ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਵੀ ਜਿਹੜੀ ਮਰੀ ਹੈ 100% ਉਹ ਲਿਖਾਂਗੇ। ਜਿਹਦੇ ਤੋਂ ਮਾਮੂਲੀ ਪਾਣੀ ਲੰਘਿਆ ਹੈ, ਉਹ ਚੌਲ ਦਾ ਥੋੜਾ ਜਿਹਾ ਰੰਗ ਉੱਤੇ ਮਾਮੂਲੀ ਮਿੱਟੀ ਹੋਣ ਜੋ ਬਹਾਨਾ ਬਣ ਗਿਆ ਹੈ। ਇਹ ਅਸੀਂ ਅੱਜ 8 ਦਿਨਾਂ ਤੋਂ ਜ਼ਿਮੀਂਦਾਰ ਵੱਢ ਕੇ ਇੱਥੇ ਬੈਠੇ ਆ, ਰੁੜ ਰਹੇ ਹਨ, ਕੋਈ ਲੈ ਨਹੀਂ ਰਿਹਾ, ਕੋਈ ਵੇਖ ਨਹੀਂ ਰਿਹਾ। ਇੱਥੇ ਕੋਈ ਆ ਹੀ ਨਹੀਂ ਜੀ ਰਿਹਾ ਅਜੇ ਤੱਕ। ਜੇ ਕੋਈ ਅਫਸਰ ਆਉਂਦੇ ਨੇ, ਉਹ ਬਾਹਰ ਦੀ ਬਾਹਰ ਹੀ ਵੇਖ ਕੇ ਕਹਿ ਕੇ ਬਾਹਰ ਬਾਹਰ ਨਿਕਲ ਜਾਂਦੇ ਨੇ, ਉਸ ਵੇਲੇ ਵੀ ਜ਼ਿਮੀਂਦਾਰ ਇਕੱਠੇ ਨਾ ਹੋਣ।
ਇਹ ਜਿਹੜਾ ਘੱਗਰ ਦਾ ਪਾਣੀ ਚੜ ਗਿਆ ਨਾ, ਉਹਦੇ ਕਰਕੇ ਨੁਕਸਾਨ ਹੋ ਗਿਆ। ਫਸਲ ਆਈ ਹੋਈ ਹੈ, ਪਰ ਇਹਦੇ ਉੱਤੇ ਹੁਣ ਮਿੱਟੀ ਚੜੀ ਹੋਈ ਹੈ। ਕੱਲ ਮੈਡਮ ਆਏ ਸੀ, ਇੰਸਪੈਕਟਰ ਸਾਹਿਬ, ਉਹਨਾਂ ਨੂੰ ਵੀ ਕਿਹਾ ਸੀ, ਉਹ ਵੀ ਕਹਿੰਦੇ ਵੀ ਇੱਕ ਦੋ ਦਿਨਾਂ 'ਚ ਅਸੀਂ ਵੇਖਦੇ ਹਾਂ ਜੇ ਕੋਈ ਸਰਕਾਰ ਇਹਦੇ ਬਾਰੇ ਕੋਈ ਰਿਆਇਤ ਦਿੰਦੀ ਵੀ ਇਹਦਾ ਕੀ ਕਰਨਾ, ਇਹਨੂੰ ਕਿਸ ਤਰੀਕੇ ਨਾਲ ਕੋਈ ਪਿੱਛੋਂ ਥੋੜੇ ਟਾਈਮ 'ਚ ਸਾਰਾ ਕੁਝ ਰੈਗੂਲਰ ਹੋ ਜਾਏਗਾ।
ਪਰੇਸ਼ਾਨੀ ਤਾਂ ਜੀ ਸਾਰੀ ਮੂੰਜੀ ਪੱਕ ਗਈ, ਫਸਲ ਸਾਰਾ ਪੱਕ ਚੁੱਕਾ ਹੈ। ਅਸੀਂ ਸੱਟਾਂਗੇ ਕਿੱਥੇ ਇੱਥੇ? ਅੱਗੇ ਸੱਟਣ ਜਗ੍ਹਾ ਹੈ ਨਹੀਂ। ਜੇ ਨਹੀਂ ਤੇ ਹੁਣ ਅਸੀਂ ਇੱਕ ਦੋ ਦਿਨਾਂ 'ਚ ਆ ਪੰਜ ਹਫ਼ਤਾ ਪਿੰਡਾਂ 'ਚ ਫਿਰ ਜਾ ਕੇ ਜੀਟੀ ਰੋਡ ਰੋਕਾਂਗੇ, ਡਾਂਗਾ ਮਾਰਨ, ਜੋ ਮਰਜ਼ੀ ਕਰਨ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਝੋਨਾ ਮੰਡੀਆਂ ਦੇ ਵਿੱਚ ਆਉਣ ਲੱਗ ਗਿਆ ਤੇ ਕਿਸਾਨ ਝੋਨਾ ਵੇਚਣ ਦੇ ਲਈ ਮੰਡੀਆਂ ਦੇ ਵਿੱਚ ਪਹੁੰਚੇ ਹੋਏ ਨੇ ਤੇ ਸਾਡੇ ਨਾਲ ਵੀ ਖੜੇ ਨੇ। ਪਰ ਜੋ ਹਾਲਾਤ ਆਪਾਂ ਪਿਛਲੇ ਸਾਲ ਦੇਖੇ ਸੀ ਝੋਨੇ ਨੂੰ ਲੈ ਕੇ, ਲੋਕਾਂ ਨੂੰ ਕਿੰਨੀ ਖੱਜਲ ਖੁਆਰੀ ਹੋਈ ਸੀ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ ਸੀਗਾ ਕਿਉਂਕਿ ਮੰਡੀਆਂ 'ਚੋਂ ਝੋਨਾ ਨਹੀਂ ਚੱਕਿਆ ਜਾ ਰਿਹਾ ਸੀ। ਤਾਂ ਅੱਜ ਅਸੀਂ ਮੰਡੀ ਦੇ ਵਿੱਚ ਪਹੁੰਚੇ ਹਾਂ ਤੇ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਵੀ ਕਿੱਦਾਂ ਦਾ ਮਾਹੌਲ ਹੈ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਜੋ ਘੱਗਰ ਦੀ ਵੀ ਮਾਰ ਪਈ ਆ, ਉਹਦੇ ਨਾਲ ਕਿਸਾਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੇਖ ਸਕਦੇ ਹੋ ਜੀਰੀ ਕਿਵੇਂ ਖਰਾਬ ਹੋ ਗਈ ਹੈ। ਇਸ ਜੀਰੀ ਦਾ ਹੱਲ ਨਹੀਂ ਹੋ ਰਿਹਾ। ਕਿਸਾਨਾਂ ਵੱਲੋਂ ਇਹ ਵੀ ਰੋਸ ਹੈ ਵੀ ਇਹਦਾ ਕੀ ਕਰਾਂਗੇ ਅਸੀਂ, ਜੋ ਘੱਗਰ ਦੇ ਨਾਲ ਲੱਗਦੀ ਜ਼ਮੀਨਾਂ ਦੀ ਜੀਰੀ ਲੱਗੀ ਹੋਈ ਸੀਗੀ, ਫਸਲ ਲੱਗੀ ਹੋਈ ਸੀ, ਉਹਨੂੰ ਮਾਰ ਪਈ ਆ ਪਾਣੀ ਦੀ। ਪਾਣੀ ਦੀ ਅਜਿਹੀ ਮਾਰ ਪਈ ਆ ਵੀ ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ। ਇਹ ਕਿੱਥੇ ਵਿਕੇਗੀ, ਇਹਦਾ ਕੀ ਹੋਏਗਾ, ਗੱਲਬਾਤ ਕਰਾਂਗੇ। ਬਾਪੂ ਜੀ, ਮੰਡੀ ਦੇ ਵਿੱਚ ਫਸਲ ਲੈ ਕੇ ਪਹੁੰਚੇ ਹੋ, ਜੀਰੀ ਖਰਾਬ ਹੈ, ਕੀ ਹੋ ਰਿਹਾ ਜੀ?
ਇਹ ਇਸ ਤਰ੍ਹਾਂ ਹੋ ਗਿਆ ਜੀ, ਜਿਹੜੇ ਤਾਂ ਸਰਕਾਰ ਹੈ ਉਹ ਤਾਂ ਕਹਿ ਰਹੀ ਹੈ ਵੀ ਜਿਹੜੀ ਮਰੀ ਹੈ 100% ਉਹ ਲਿਖਾਂਗੇ। ਜ਼ਿਮੀਂਦਾਰ ਤਾਂ ਮਾਰਿਆ ਗਿਆ, ਉਹ ਤਾਂ ਨਾ ਤਾਂ ਉਹ ਰਹੇਗੀ। ਜਿਹਦੇ ਤੋਂ ਮਾਮੂਲੀ ਪਾਣੀ ਲੰਘਿਆ ਉਹ ਚੌਲ ਦਾ ਥੋੜ੍ਹਾ ਜਿਹਾ ਰੰਗ ਉੱਤੇ ਮਾਮੂਲੀ ਮਿੱਟੀ ਹੋਣ 'ਚੋਂ ਬਹਾਨਾ ਬਣ ਗਿਆ। ਇਹ ਅਸੀਂ ਅੱਜ 8 ਦਿਨਾਂ ਤੋਂ ਜ਼ਿਮੀਂਦਾਰ ਵੱਢ ਕੇ ਇੱਥੇ ਬੈਠੇ ਹਾਂ, ਰੁਲ ਰਹੇ ਹਨ, ਕੋਈ ਲੈ ਨਹੀਂ ਰਿਹਾ, ਕੋਈ ਵੇਖ ਨਹੀਂ ਰਿਹਾ। ਇਹਦਾ ਗੌਰਮੈਂਟ ਕੋਈ ਹੱਲ ਕੱਢੇ, ਕੋਈ ਥੋੜ੍ਹਾ ਕੋਣਾ ਇਹ ਜ਼ਿਮੀਂਦਾਰ ਨੂੰ ਦੇਵੇ, ਕੋਈ ਉੱਧਰ ਦੇਵੇ। ਜੇ ਉਹ ਆਪਦਾ 100 80 ਤੋਂ 100 ਬਣਾ ਕੇ ਬਹਿ ਰਹੇ ਨੇ। ਜ਼ਿਮੀਂਦਾਰ ਤਾਂ ਮਾਰਿਆ ਗਿਆ, ਜਿਹਦੇ ਕੋਈ 2 ਮਣ ਦਾਣੇ ਹੈ ਥੋੜ੍ਹੇ ਬਹੁਤੇ, ਕੋਈ 4 ਕੁਆਂਟਲ 5 ਕੁਆਂਟਲ ਨਿਕਲੇ, ਉਹਨੂੰ ਕੋਈ ਖਰੀਦ ਨਹੀਂ ਰਿਹਾ, ਉਹਨੂੰ ਕੋਈ ਪੁੱਛ ਨਹੀਂ ਰਿਹਾ।
ਸੋ ਜਿੱਦਾਂ ਕਿ ਗੱਲ ਕਰਾਂਗੇ ਆਪਾਂ, ਕਿਸੇ ਪ੍ਰਸ਼ਾਸਨ ਨੇ ਆ ਕੇ ਗੱਲਬਾਤ ਕੀਤੀ ਹੈ, ਕਿਸੇ ਸਰਕਾਰ ਦੇ ਅਧਿਕਾਰੀ ਨੇ, ਅਸੀਂ ਥੋੜਾ ਹੱਲ ਕਰਾਂਗੇ ਫਸਲ ਨੂੰ ਲੈ ਕੇ?
ਇੱਥੇ ਕੋਈ ਆ ਹੀ ਨਹੀਂ ਜੀ ਰਿਹਾ ਅਜੇ ਤੱਕ। ਜੇ ਕੋਈ ਅਫਸਰ ਆਉਂਦੇ ਨੇ, ਉਹ ਬਾਹਰ ਦੀ ਬਾਹਰ ਹੀ ਵੇਖ ਕੇ ਕਹਿ ਕੇ ਬਾਹਰ ਬਾਹਰ ਨਿਕਲ ਜਾਂਦੇ ਨੇ। ਉਸ ਵੇਲੇ ਵੀ ਜ਼ਿਮੀਂਦਾਰ ਇਕੱਠੇ ਨਾ ਹੋਣ।
ਸੋ
ਜਦੋਂ ਜ਼ਿਮੀਂਦਾਰ ਇਕੱਠੇ ਹੁੰਦੇ ਨੇ ਵੀ ਜੀ ਸਾਡੇ ਵੇਖੋ ਜੀ, ਕੋਈ ਹੱਲ ਕਰੋ, ਕੋਈ ਹੱਲ ਨਹੀਂ ਕਰ ਰਿਹਾ।
ਜਿਵੇਂ ਤੁਹਾਡੇ ਹਲਕੇ ਦੇ ਵਿਧਾਇਕ ਸਾਹਿਬ ਸੀ ਪਠਾਨ ਮਾਜਰਾ ਸਾਹਿਬ, ਤਾਂ ਚਲੋ ਇੱਧਰ ਉੱਧਰ ਹੋਏ ਨੇ, ਪਰ ਜਿਹੜੇ ਹਡਾਣਾ ਸਾਹਿਬ ਨਵੇਂ ਇੰਚਾਰਜ ਲੱਗੇ ਨੇ ਹਲਕਾ ਦੇ, ਉਹਨਾਂ ਨੇ ਅੱਗੇ ਵੀ ਗੱਲਬਾਤ ਨਹੀਂ ਕੀਤੀ?
ਨਹੀਂ ਜੀ, ਕੋਈ ਅਜੇ ਤੱਕ ਨਹੀਂ ਪਹੁੰਚੇ ਇੱਥੇ। ਉਹ ਤਾਂ ਸਗੋਂ ਜੇ ਹੁੰਦਾ ਤਾਂ ਖੜੇ ਰੌਲਾ ਪਾਉਂਦਾ ਕੁਝ, ਇਹੀ ਤਾਂ ਸਾਨੂੰ ਰੌਲਾ ਪਿਆ। ਜੇ ਕੋਈ ਆਂਦਾ ਉਹਨੂੰ ਸਰਕਾਰ ਇਹ ਆ ਕੋਈ ਕਰ ਰਹੀ ਹੈ।
ਅੱਛਾ, ਤੁਹਾਡੇ ਨਾਲ ਖੜਦੇ ਸੀ ਪਠਾਨ ਮਾਜਰਾ?
ਹਾਂ, ਖੜਦੇ ਸੀ ਬਿਲਕੁਲ। ਅੱਜ ਹੁੰਦੇ ਸੀ, ਫੜ ਕੇ ਲਿਆਉਂਦੇ ਨੂੰ ਘਰੋਂ।
ਯਾਦ ਆਉਂਦੀ ਅੱਜ
ਲਿਆ ਸਕਦੇ ਤਾਂ ਬਿਲਕੁਲ ਹੁੰਦੀ ਹੈ ਜੀ, ਇਹ ਕਿਉਂ ਨਹੀਂ।
ਜੀ। ਸੋ ਇਸ ਤੋਂ ਇਲਾਵਾ ਹੋਰ ਕੀ ਪਰੇਸ਼ਾਨੀ ਆ ਰਹੀ ਹੈ ਮੰਡੀ ਦੇ ਵਿੱਚ, ਕੋਈ ਢੋ ਢੁਆਈ ਨੂੰ ਲੈ ਕੇ, ਸਫਾਈ ਨੂੰ ਲੈ ਕੇ ਜੀ ਕੋਈ?
ਹੋਰ ਕੋਈ ਅਫਸਰ ਆ ਹੀ ਨਹੀਂ ਰਿਹਾ ਜੀ, ਕੋਈ ਖਰੀਦ ਹੀ ਨਹੀਂ ਰਿਹਾ।
ਸਫਾਈ ਹੋਈ ਪਈ ਏ।
ਸਫਾਈ ਹੋਈ ਪਈ ਹੈ। ਅਸੀਂ ਲੱਗੇ, ਮਜ਼ਦੂਰ ਲੱਗੇ ਨੇ, ਮਜ਼ਦੂਰ ਵੀ ਵਿਹਲੇ ਬੈਠੇ ਨੇ, ਉਹ ਵੀ ਰੋ ਰਹੇ ਨੇ ਵੀ ਰੋਟੀ ਕਿੱਥੋਂ ਖਾਈਏ।
ਹੁਣ ਫਿਰ ਆ ਪੂਰਾ ਚੱਲ ਰਿਹਾ, ਪੂਰਾ ਚੱਲ ਕੇ ਫਿਰ ਜੇ ਮਾੜਾ ਮੋਟੀ ਬਾਰਿਸ਼ ਬੁਰਸ਼ ਹੋ ਗਈ, ਫਿਰ ਜ਼ਿਮੀਂਦਾਰ ਪਰ ਤਰ੍ਹਾਂ ਰੁੱਲ ਜਾਣਗੇ ਜੀ।
ਫਿਰ ਕੀ ਬਣੇਗਾ? ਉਸ ਤੋਂ ਜ਼ਿਆਦਾ ਖਰਾਬੀ ਹੋ ਜਾਏਗੀ।
ਕੋਈ ਵੀ ਪੁੱਛ ਨਹੀਂ ਰਿਹਾ।
ਸੋ ਮੰਡੀ ਦਾ ਹਾਲ ਤੁਸੀਂ ਦੇਖ ਸਕਦੇ ਹੋ, ਘੜਾਮ ਦੇ ਵਿੱਚ ਮੰਡੀ ਪੈਂਦੀ ਹੈ, ਝੋਨਾ ਮੰਡੀਆਂ ਦੇ ਵਿੱਚ ਪਿਆ, ਕਿਸਾਨਾਂ ਦਾ ਬੁਰਾ ਹਾਲ ਹੈ। ਨਾ ਕੋਈ ਆ ਰਿਹਾ, ਨਾ ਵਿਕ ਰਹੀ ਹੈ, ਨਾ ਕੋਈ ਚੱਕੀ ਜਾ ਰਹੀ, ਸਫਾਈ ਹੋਈ ਪਈ ਹੈ। ਜੀਰੀ ਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬੋਰੀਆਂ ਭਰੀਆਂ ਹੋਈਆਂ ਨੇ। ਇਹਨਾਂ ਦੀ ਸਾਰ ਕੌਣ ਲਏਗਾ? ਕਿਉਂਕਿ ਜੋ ਹਾਲਾਤ ਆਪਾਂ ਪਿੱਛੇ ਜੇ ਦੇਖੇ ਨੇ ਕਿਸਾਨਾਂ ਦੇ, ਬਹੁਤ ਮਾੜਾ ਦੌਰ ਸੀ, ਜੋ ਘੱਗਰ ਦੇ ਪਾਣੀ ਦੀ ਮਾਰ ਪਈ ਹੈ, ਲੋਕਾਂ ਦੀ ਜੀਰੀ ਵੀ ਖਰਾਬ ਪਈ ਆ ਮੰਡੀਆਂ ਦੇ ਵਿੱਚ, ਤੇ ਜ਼ਿਮੀਂਦਾਰ ਪਰੇਸ਼ਾਨ ਨੇ, ਕੋਈ ਬਾਂਹ ਨਹੀਂ ਫੜ ਰਿਹਾ ਇਹਨਾਂ ਦੀ। ਸਾਰ ਕੌਣ ਲਏਗਾ? ਕੌਣ ਆ ਕੇ ਪੁੱਛੇਗਾ ਭਾਈ ਅਸੀਂ ਤੁਹਾਡਾ ਹੱਲ ਕਰਦੇ ਹਾਂ? ਕਿਉਂਕਿ ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ, ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ, ਕਿਸਾਨਾਂ ਨਾਲ ਐਦਾਂ ਕਰ ਦਾਂਗੇ, ਕਿਸਾਨਾਂ ਦੇ ਨਾਲ ਆ, ਪਰ ਅੱਜ ਜਦੋਂ ਲੋੜ ਹੈ ਤਾਂ ਕਿੱਥੇ ਆ ਸਰਕਾਰ, ਪ੍ਰਸ਼ਾਸਨ ਕਿੱਥੇ ਆ, ਕੌਣ ਸੁਣੇਗਾ ਇਹਨਾਂ ਦੀ? ਇਹ ਵੀ ਦੁਖੀ ਨੇ, ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਰੁਲਦੀ ਹੈ ਤਾਂ ਰੋਣਾ ਤਾਂ ਆਂਦਾ ਹੀ ਹੈ। ਜਦੋਂ ਕਿਸਾਨ ਫਿਰ ਪ੍ਰੋਟੈਸਟ ਕਰਦੇ ਨੇ, ਧਰਨੇ ਮੁਜ਼ਾਹਰੇ ਕਰਦੇ ਨੇ, ਬੋਲਦੇ ਨੇ, ਫਿਰ ਹਮਲੇ ਕੀਤੇ ਜਾਂਦੇ ਨੇ ਵੀ ਇਹ ਵਿਹਲੇ ਨੇ, ਸੜਕਾਂ ਰੋਕ ਕੇ ਬਹਿੰਦੇ ਨੇ। ਪਰ ਜੇ ਅੱਜ ਹੱਲ ਹੋਏਗਾ ਤਾਂ ਅੱਗੇ ਨੂੰ ਨੌਬਤ ਨਹੀਂ ਆਏਗੀ। ਜੇ ਹੱਲ ਹੁੰਦਾ ਤਾਂ ਕਿਸਾਨਾਂ ਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਾ ਪਵੇ, ਕਿਸਾਨ ਨੂੰ ਰੋਣਾ ਨਾ ਪਵੇ। ਕਿਸਾਨ ਮਾਲਕ ਹੈ ਜੋ ਦੁਨੀਆ ਦਾ ਢਿੱਡ ਭਰਦਾ, ਪਰ ਅੱਜ ਆਪ ਉਹ ਕਿਵੇਂ ਪਰੇਸ਼ਾਨ ਹੈ, ਮੰਡੀ ਦੇ ਵਿੱਚ ਖੜੇ ਆ, ਦੇਖ ਸਕਦੇ ਹੋ ਤੁਸੀਂ।
ਹਰਪ੍ਰੀਤ ਸਿੰਘ ਆੜਤੀਆ ਸਾਡੇ ਨਾਲ ਨੇ। ਆੜਤੀਆ ਸਾਹਿਬ, ਜਿੱਦਾਂ ਕਿ ਕਿਸਾਨਾਂ ਨਾਲ ਵੀ ਗੱਲਬਾਤ ਹੋਈ ਆ ਆਪਣੀ, ਇਹ ਵੀ ਦੁਖੀ ਨੇ, ਤੁਸੀਂ ਕਿੱਦਾਂ ਦੇਖਦੇ ਹੋ ਇਸ ਹਾਲਾਤ ਨੂੰ ਲੈ ਕੇ ਜੀ?
ਇਹ ਜਿਹੜਾ ਘੱਗਰ ਦਾ ਪਾਣੀ ਚੜ੍ਹ ਗਿਆ ਨਾ, ਉਹਦੇ ਕਰਕੇ ਨੁਕਸਾਨ ਹੋ ਗਿਆ। 2-3 ਦਿਨ ਹੋ ਗਏ ਨੇ, ਫਸਲ ਆਈ ਹੋਈ ਹੈ ਪਰ ਇਹਦੇ ਉੱਤੇ ਹੁਣ ਮਿੱਟੀ ਚੜ੍ਹੀ ਹੋਈ ਹੈ। ਸੈਲਰ ਵਾਲੇ ਵੀ ਕਹਿ ਰਹੇ ਨੇ ਵੀ ਅਜੇ ਇਹਦਾ ਵੇਖਦੇ ਹਾਂ ਕੋਈ ਹੱਲ ਨਿਕਲਦਾ। ਕੱਲ੍ਹ ਮੈਡਮ ਆਏ ਸੀ ਇੰਸਪੈਕਟਰ ਸਾਹਿਬ, ਉਹਨਾਂ ਨੂੰ ਵੀ ਕਿਹਾ ਸੀ, ਉਹ ਵੀ ਕਹਿੰਦੇ ਵੀ 1-2 ਦਿਨਾਂ 'ਚ ਅਸੀਂ ਵੇਖਦੇ ਹਾਂ ਜੇ ਕੋਈ ਸਰਕਾਰ ਇਹਦੇ ਬਾਰੇ ਕੋਈ ਰਿਆਇਤ ਦਿੰਦੀ ਵੀ ਇਹਦਾ ਕੀ ਕਰਨਾ, ਇਹਨੂੰ ਕਿਸ ਤਰੀਕੇ ਨਾਲ ਕੋਈ ਪਿੱਛੋਂ ਪੋਰਟਲ 'ਤੇ ਆਏਗੀ ਸਕੀਮ ਤੇ ਫਿਰ ਇਹਦੀ ਖਰੀਦ ਸ਼ੁਰੂ ਹੋਏਗੀ।
ਤੁਸੀਂ ਗੱਲ ਕਰੋਗੇ ਅੱਗੇ ਪ੍ਰਸ਼ਾਸਨ ਲਗਾਤਾਰ ਵੀ ਇਹਨਾਂ ਦਾ ਹੱਲ
ਕਿਹਾ, ਮੈਡਮ ਦੇ ਨੌਲੇਜ 'ਚ ਲਿਆਂਦੀ ਇਹ ਗੱਲ, ਉਹ ਵੇਖ ਕੇ ਗਏ ਨੇ ਕੱਲ੍ਹ, ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਹੋਈ ਹੈ।
ਹੋਰ ਕੋਈ ਦਿੱਕਤ ਪਰੇਸ਼ਾਨੀ ਮੰਡੀ ਦੇ ਵਿੱਚ ਢੋ ਢੋ ਲੈ ਕੇ?
ਸੀਜ਼ਨ ਸ਼ੁਰੂ ਹੀ ਹੋਇਆ, ਵੇਖੋ ਥੋੜੇ ਟਾਈਮ 'ਚ ਸਾਰਾ ਕੁਝ ਰੈਗੂਲਰ ਹੋ ਜਾਏਗਾ।
ਪਰੇਸ਼ਾਨੀ ਤਾਂ ਜੀ ਸਾਰੀ ਮੂੰਜੀ ਪੱਕ ਗਈ, ਫਸਲ ਸਾਰਾ ਪੱਕ ਚੁੱਕਾ ਹੈ, ਅਸੀਂ ਸੱਟਾਂਗੇ ਕਿੱਥੇ? ਇੱਥੇ ਅੱਗੇ ਸੱਟਣ ਜਗ੍ਹਾ ਹੈ ਨਹੀਂ, ਫਸਲ ਤਾਂ ਸਭ ਖੇਤ ਪੱਕ ਗਏ ਨੇ, ਮਸ਼ੀਨਾਂ ਕੱਟਣ ਰਹੀਆਂ ਨੇ। ਅੱਗੋਂ ਅਸੀਂ ਜਿੰਨਾ ਜਗ੍ਹਾ ਕਰਕੇ ਦੇਖ ਰਹੇ ਹਾਂ ਵੀ ਕੀ ਕਰੀਏ, ਜੇ ਨਹੀਂ ਤੇ ਹੁਣ ਅਸੀਂ ਇੱਕ ਦੋ ਦਿਨਾਂ 'ਚ ਆ 5 ਹਫ਼ਤਾ ਪਿੰਡਾਂ 'ਚ ਫਿਰ ਜਾ ਕੇ ਜਿਹੜੀ ਰੋਡ ਰੋਕਾਂਗੇ, ਡਾਂਗਾ ਮਾਰਨ, ਜੋ ਮਰਜ਼ੀ ਕਰਨ। ਸਰਕਾਰ ਦਾ ਕੰਮ ਤਾਂ ਇਹੀ ਰਹਿ ਗਿਆ ਵੀ ਲੋਕਾਂ ਨੂੰ ਕੁੱਟ ਕੇ ਮਾਰ ਦਿਓ, ਉਹ ਤਾਂ ਕੰਮ ਨਹੀਂ ਰਹਿ ਗਿਆ ਸਰਕਾਰ ਕੋਲ। ਕੀ ਸਹੂਲਤ ਮਿਲ ਰਹੀ ਹੈ? ਪਹਿਲਾਂ ਸਾਨੂੰ ਆਖਿਆ ਗਿਆ ਇਲਾਜ ਹੋਵੇਗਾ, ਉਹ ਕਿਹੜਾ ਇਲਾਜ ਹੋ ਰਿਹਾ ਜੀ ਸਾਨੂੰ ਦੱਸੋ। ਜਿਹੜਾ ਅੱਜ ਬਿਮਾਰ ਏ ਉਹਨੂੰ 2 ਮਹੀਨੇ ਨਹੀਂ ਦਵਾਈ ਮਿਲੇਗੀ। ਇਹ ਹੁਣ ਕਹਿੰਦੇ ਦਸੰਬਰ 'ਚ ਉਹ ਸਾਡੀ ਯੋਜਨਾ ਚੱਲੇਗੀ, ਇਹਦੇ ਸਾਡੇ ਮੁੱਖ ਮੰਤਰੀ ਕਹਿ ਰਹੇ ਨੇ। ਕਿਆ ਹੋਵੇਗਾ ਸਾਡਾ ਇਹ ਫਿਰ ਅਸੀਂ ਖੁਦਕੁਸ਼ੀਆਂ ਕਰਾਂਗੇ, ਨਹੀਂ ਹੋਰ ਕੀ ਕਰਾਂਗੇ?
ਜੀ? ਸੋ ਜਿੱਦਾਂ ਕਿ ਕਿਸਾਨ ਦੁਖੀ ਨੇ, ਖੁਦਕੁਸ਼ੀ ਕਰਨ ਤੱਕ ਦੀ ਗੱਲ ਕਰ ਰਹੇ ਨੇ ਵੀ ਅਸੀਂ ਕੀ ਕਰਾਂਗੇ ਅੱਗੇ ਜਾ ਕੇ। ਸਰਕਾਰ ਨੂੰ ਚਾਹੀਦਾ ਇਹਨਾਂ ਦੀ ਬਾਂਹ ਫੜੇ। ਜੋ ਝੋਨਾ ਖਰਾਬ ਹੋਇਆ, ਮੰਡੀਆਂ ਦੇ ਵਿੱਚ ਪਿਆ, ਘੱਗਰ ਦੀ ਮਾਰ ਪਈ ਹੈ, ਇਹਨੂੰ ਚੱਕੇ, ਇਹਨਾਂ ਨੂੰ ਜੋ ਮੁੱਲ ਬਣਦਾ ਉਹ ਮਿਲੇ। ਜੇ ਹੱਲ ਨਿਕਲੇਗਾ ਤਾਂ ਹੀ ਕਿਸਾਨ ਖੁਸ਼ ਹੋਵੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।